ਸੰਗਤ ਜੀ, ਆਪਾਂ sahaskriti ਦੀ ਲੜੀਵਾਰ ਸੰਥਿਆ ਕਰ ਰਹੇ ਹਾਂ ਤੇ ਨਾਲ ਮਹਿੰਗੇ ਸ਼ਬਦ ਵੀ ਦੱਸ ਰਹੇ ਹਾਂ। ਪੰਕਤੀ ਵੇਖ ਰਹੇ ਹੋ, ਗੁਰ ਮੰਤਰ ਹੀ ਨਾਸਿ ਜੋ ਪ੍ਰਾਣੀ, ਇੱਥੇ ਵਿਸਰਾਮ ਹੈ। ਤ੍ਰਿਗੰਤ ਜਨਮ ਭ੍ਰਸ਼ਟ ਨ ਹੈ। ਹੀਣਾਸਿ ਉਚਾਰਨ ਕਰਨਾ, ਸੱਸੇ ਦੇ ਪੈਰ ਵਿੱਚ ਜਈਆ ਲੱਗਾ ਹੈ, ਇਹਨੇ ਐੜਾ ਬਣ ਜਾਣਾ ਹੈ। ਹੀਣਾਸਿ।
ਹੀਨਾਸਿ।
ਹਾਂ, ਗੁਰ ਮੰਤਰ ਹੀਣਾਸਿ ਜੋ ਪ੍ਰਾਣੀ, ਇੱਥੇ ਵਿਸਰਾਮ ਲੱਗ ਜਾਣਾ ਹੈ। ਤ੍ਰਿਗੰਤ ਜਨਮ ਭ੍ਰਸ਼ਟ ਨ ਹੈ, ਭ੍ਰਸ਼ਟ ਨ ਹੈ ਉਚਾਰਨ ਕਰਨਾ। ਸਮਝ ਲੱਗੀ?
ਹਾਂਜੀ।
ਹਾਂ, ਹਾਹੇ ਦੀ ਆਵਾਜ਼ ਜ਼ਰੂਰ ਕੱਢਣੀ ਹੈ, ਭ੍ਰਸ਼ਟ ਨ ਹੈ। ਕੂਕਰਹਿ ਸੂਕਰਹਿ ਗਰਦਬਹਿ ਕਾਕਹਿ, ਕਾਕੈ ਤੇ ਵਿਸਰਾਮ ਲਾਉਣਾ ਹੈ। ਕਾਕਹਿ ਤੇ ਕੀ ਆ?
ਵਿਸਰਾਮ।
ਹਾਂ, ਨੋਟ ਰੱਖੋ। ਕੂਕਰਹਿ, ਕੂਕਰਹਿ ਪੜ੍ਹਨਾ ਹੈ ਦਲੈਂਕੜ ਲਾ ਕੇ। ਕੂਕਰਹਿ ਸੂਕਰਹਿ ਗਰਦਬਹਿ ਕਾਕਹਿ। ਤੁਸੀਂ ਇਹ ਧਿਆਨ ਦੇਣਾ ਕਿ ਇੱਥੇ ਦਲੈਂਕੜਾਂ ਲੱਗੀਆਂ, ਦਲੈਂਕੜਾਂ ਦੀ ਆਵਾਜ਼ ਉਚਾਰਨ ਹੋਵੇ। ਗਰਦਬਹਿ, ਇੱਥੇ ਹਾ ਲੱਗਾ ਹੈ, ਹਾਹੇ ਦੀ ਆਵਾਜ਼ ਪਿੱਛੇ ਉਚਾਰਨ ਕਰਨੀ ਹੈ। ਗਰਦਬਹਿ।
ਗਰਦਬਹਿ।
ਹਾਂ, ਕਾਕ ਹੈ, ਇੱਥੇ ਵਿਸਰਾਮ ਲਾ ਦੇਣਾ ਹੈ। ਸਰਪਣ ਹੈ ਤੁਲ ਖਲ ਹੈ, ਸਰਪਣ ਹੈ ਤੁਲ ਖਲ ਹੈ। ਲੱਗੀ ਸਮਝ?
ਹਾਂਜੀ।
ਅੱਗੇ ਪੰਕਤੀ ਆਉਂਦੀ ਏ, ਚਰਨਾਰ ਬਿੰਦ ਭਜਨੰ, ਇੱਥੇ ਵਿਸਰਾਮ ਹੈ। ਚਰਨਾਰ ਬਿੰਦ ਭਜਨੰ, ਇੱਥੇ ਵਿਸਰਾਮ ਹੈ। ਰਿੱਧਿਅੰ ਨਾਮ ਧਾਰਨ ਹੈ। ਰਿੱਧਿਅੰ, ਇੱਥੇ ਯਈਆ ਪੂਰਾ ਆਇਆ ਹੈ, ਯਈਏ ਦੀ ਟਿੱਪੀ ਲੱਗੀ ਏ ਸੌਖਾ ਪੜਨ ਵਾਸਤੇ। ਰਾਰੇ ਸਿਹਾਰੀ ਦੱਦੇ ਸਿਹਾਰੀ ਐੜੇ ਟਿੱਪੀ, ਜਿਹੜਾ ਯਈਆ ਇਹਨੇ ਐੜਾ ਬਣ ਜਾਣਾ। ਰਿੱਧਿਅੰ।
ਰਿੱਧਿਅੰ।
ਹਾਂ, ਤੁਹਾਨੂੰ ਸਮਝ ਲੱਗ ਗਈ ਨਹੀਂ?
ਹਾਂਜੀ।
ਚਰਨਾਰ ਬਿੰਦ ਭਜਨੰ ਰਿੱਧਿਅੰ ਨਾਮ ਧਾਰਨ ਹੈ। ਕੀਰਤਨੰ ਸਾਧ ਸੰਗੇਨ ਨਾਨਕ, ਨਾਨਕ ਤੇ ਵਿਸਰਾਮ ਹੈ।
ਠੀਕ।
ਕੀਰਤਨੰ ਸਾਧ ਸੰਗੇਨ ਨਾਨਕ ਨਹਿ ਦ੍ਰਿਸ਼ਟੰਤ ਜਮਦੂਤ ਨਹਿ, ਨਹਿ ਦ੍ਰਿਸ਼ਟੰਤ ਜਮਦੂਤ ਨਹਿ, ਇਕੱਠਾ ਹੀ ਪਾਠ ਇੱਕ ਪੜਨਾ ਹੈ। ਜਮਦੂਤ ਨਹਿ।
ਜਮਦੂਤ ਨਹਿ।
ਹਾਂ, ਇਕੱਠਾ ਹੀ ਉਚਾਰਨ ਕਰਨਾ ਹੈ। ਸਮਝ ਲੱਗੀ ਨਾ?
ਹਾਂਜੀ।
ਹਾਂ, ਅੱਗੇ ਤੁਸੀਂ ਵੇਖ ਰਹੇ ਹੋ, ਨਚ ਦੁਰਲਭੰ ਧਨੰ ਰੂਪੰ, ਇੱਥੇ ਵਿਸਰਾਮ ਲਾਉਣਾ ਹੈ। ਨਚ ਦੁਰਲਭੰ ਧਨੰ ਰੂਪੰ, ਨਚ ਦੁਰਲਭੰ ਸਵਰਗ ਰਾਜਨ ਹੈ। ਸਵਰਗ ਉਚਾਰਨ ਕਰਨਾ, ਸਵਰਗ ਨਹੀਂ ਪੜਨਾ। ਇੱਥੇ ਸੱਸੇ ਦੇ ਪੈਰ ਵਿੱਚ ਵਾਹਵਾ ਲੱਗਾ ਹੈ, ਉਚਾਰਨ ਹੋਵੇਗਾ ਸੱਸੇ ਔਂਕੜ ਐੜਾ, ਸੱਸੇ ਔਂਕੜ ਐੜਾ ਤੇ ਰਾਰਾ ਤੇ ਗੱਗਾ, ਸਵਰਗ।
ਸਵਰਗ।
ਹਾਂ, ਵਾਵੇ ਵਾਵੇ ਨੇ ਇੱਥੇ ਐੜਾ ਬਣ ਜਾਣਾ। ਸੱਸੇ ਔਂਕੜ ਐੜਾ ਰਾਰਾ ਤੇ ਗੱਗਾ ਸਵਰਗ।
ਸਵਰਗ।
ਹਾਂ, ਸਵਰਗ ਪੜ੍ਹਨਾ ਹੈ। ਦੁਰਲੱਭੰ ਤੇ ਵਿਸਰਾਮ ਲਾਉਣਾ, ਜਮਕੀ ਲਾਉਣੀ ਹੈ। ਨਚ ਦੁਰਲੱਭੰ ਧਨੰ ਰੂਪੰ, ਇੱਥੇ ਵਿਸਰਾਮ ਹੈ। ਨਚ ਦੁਰਲੱਭੰ ਸਵਰਗ ਰਾਜਨ ਹੈ, ਰਾਜਨ ਇਕੱਠਾ ਹੀ ਪੜ੍ਹਨਾ।
ਠੀਕ ਹੈ।
ਸਮਝ ਲੱਗ ਗਈ?
ਹਾਂਜੀ।
ਨਚ ਦੁਰਲੱਭੰ ਭੋਜਨੰ ਬਿੰਜਣੰ, ਬਿੰਜਣੰ ਪੜ੍ਹਨਾ, ਕਿਉਂਕਿ ਇੱਥੇ ਬੱਬੇ ਨੂੰ ਸਿਹਾਰੀ ਤੇ ਉੱਤੇ ਟਿੱਪੀ ਲੱਗੀ ਹੋਈ ਹੈ, ਤੇ ਕਈ ਸੰਗਤਾਂ ਬਿਜਣੰ ਪੜ੍ਹ ਜਾਂਦੀਆਂ, ਬਿਜਣੰ। ਜਦੋਂ ਬਿਜਣੰ ਪੜਾਂਗੇ ਤੇ ਜਿਹੜੀ ਟਿੱਪੀ ਹੈ ਨਾ ਬੱਬੇ ਤੇ, ਇਹ ਕੱਟੀ ਜਾਊਗੀ, ਫਿਰ ਟਿੱਪੀ ਨਹੀਂ ਬੋਲੀ ਜਾਵੇਗੀ। ਤੁਸੀਂ ਵੇਖ ਰਹੇ ਹੋ ਬੱਬੇ ਨੂੰ ਸਿਹਾਰੀ ਉੱਤੇ ਟਿੱਪੀ ਆ ਤੇ ਜੱਜਾ ਬਿੰਜ, ਨੰਨੇ ਟਿੱਪੀ ਨੰਗ, ਬਿੰਜਣੰ।
ਬਿੰਜਣੰ।
ਦੁਬਾਰਾ ਫਿਰ ਬੋਲੋ।
ਬਿੰਜਣੰ।
ਹਾਂ, ਇਹ ਸ਼ਬਦ ਥੋੜੇ ਮਹਿੰਗੇ ਆ ਪੜ੍ਹਨ ਦੇ ਵਿੱਚ।
ਹਾਂਜੀ।
ਬਾਕੀ ਦੇ ਤੁਸੀਂ ਮਿਹਨਤ ਕਰੋਗੇ ਨਾ, ਪਕਾਓਗੇ, ਯਾਦ ਕਰੋਗੇ ਸੰਥਿਆ ਨੂੰ ਤੇ ਆ ਜਾਣਗੇ। ਜਦੋਂ ਯਾਦ ਹੋ ਗਏ ਫਿਰ ਤੁਹਾਨੂੰ ਸੌਖੀ ਲੱਗੂਗੀ ਬਾਣੀ ਪੜ੍ਹਨੀ। ਨਚ ਦੁਰਲੱਭੰ ਭੋਜਨੰ ਬਿੰਜਣੰ, ਇੱਥੇ ਵਿਸਰਾਮ ਹੈ। ਨਚ ਦੁਰਲੱਭ ਸਵੱਛ ਅੰਬਰ ਹੈ, ਸਵੱਛ ਬੋਲਣਾ ਇਸ ਨੂੰ। ਸੱਸੇ ਔਂਕੜਾ, ਐੜਾ ਤੇ ਛੱਛਾ, ਇਹ ਜਿਹੜਾ ਵਾਵੜ ਲੱਗਾ ਨਾ ਸੱਸੇ ਦੇ ਪੈਰ ਵਿੱਚ, ਇਹਨੇ ਐੜਾ ਬਣ ਜਾਣਾ। ਸੱਸੇ ਔਂਕੜ, ਐੜਾ ਤੇ ਛੱਛਾ, ਸਵੱਛ।
ਸਵੱਛ।
ਹਾਂ, ਅੰਬਰ ਹੈ, ਇਕੱਠੇ ਪੜ੍ਹਨਾ ਅੰਬਰ ਹੈ।
ਅੰਬਰ ਹੈ।
ਹਾਂ। ਨਚ ਦੁਰਲੱਭੰ ਸੁਤ ਮਿੱਤਰ ਭਰਾਤ ਬਾਂਧਵ, ਇੱਥੇ ਵਿਸਰਾਮ ਹੈ ਬਾਂਧਵ ਤੇ। ਨਚ ਦੁਰਲੱਭੰ ਸੁਤ ਮਿੱਤਰ ਭਰਾਤ ਬਾਂਧਵ, ਇੱਥੇ ਵਿਸਰਾਮ ਹੈ। ਨਚ ਦੁਰਲੱਭੰ ਬਨਤਾ ਬਿਲਾਸ ਹੈ, ਇਸ ਨੂੰ ਬਨਤਾ ਪੜ੍ਹਨਾ, ਬਨਿਤਾ ਨਹੀਂ ਪੜ੍ਹਨਾ, ਬਨਤਾ।
ਬਨਤਾ।
ਹਾਂ, ਬਨਤਾ ਬਿਲਾਸ ਹੈ। ਸਮਝ ਲੱਗੀ?
ਹਾਂਜੀ।
ਨਚ ਦੁਰਲੱਭੰ ਵਿਦਿਆ ਪ੍ਰਬੀਣੰ, ਪ੍ਰਬੀਣੰ ਤੇ ਵਿਸਰਾਮ ਹੈ। ਨਚ ਦੁਰਲੱਭੰ ਚਤੁਰ ਚੰਚਲ ਹੈ, ਚਤੁਰ ਚੰਚਲ ਹੈ, ਚੰਚਲ ਇਕੱਠੇ ਪੜ੍ਹਨਾ।
ਠੀਕ ਹੈ।
ਸਮਝ ਲੱਗੀ?
ਹਾਂਜੀ।
ਦੁਰਲੱਭੰ ਏਕ ਭਗਵਾਨ ਨਾਮੈ, ਨਾਮੈ ਤੇ ਵਿਸਰਾਮ ਹੈ। ਦੁਰਲੱਭੰ ਏਕ ਭਗਵਾਨ ਨਾਮੈ ਹੈ, ਨਾਨਕ ਲਬਧਿਅੰ ਸਾਧ ਸੰਗ ਕਿਰਪਾ ਪ੍ਰਭੰ। ਹੁਣ ਇਹ ਪੰਕਤੀ ਥੋੜੀ ਲੰਮੀ ਹੈ, ਇੱਥੇ ਹੁਣ ਵਿਸਰਾਮ ਇੱਕ ਆਇਆ, ਠੀਕ ਆ, ਨਾਮੈ ਤੇ ਜਮਕੀਆਂ ਤਿੰਨ ਆਈਆਂ।
ਹੁਣ ਪੜ੍ਹਨਾ ਇਸ ਨੂੰ ਕਿਵੇਂ ਆ? ਪਹਿਲਾਂ ਤੁਹਾਨੂੰ ਆਹ ਦੱਸ ਦਈਏ, ਲਬਦਿਆਂ, ਇਸ ਨੂੰ ਲਬਦਿਆਂ ਬੋਲਣਾ। ਜਿਹੜਾ ਧੱਦੇ ਦੇ ਪੈਰ ਵਿੱਚ ਲੱਗਾ ਜਈਆ, ਇਹਨੇ ਬਣ ਜਾਣਾ ਇੱਥੇ ਐੜਾ, ਤੇ ਜਿਹੜੀ ਆ ਟਿੱਪੀ ਹੈ ਇਹਨੇ ਐੜੇ ਦੀ ਟਿੱਪੀ ਬਣ ਜਾਣੀ ਜਾ ਕੇ। ਠੀਕ ਆ। ਲੱਲਾ ਬੱਬਾ ਲੱਭ, ਧੱਦੇ ਸਿਹਾਰੀ ਆ, ਐੜੇ ਟਿੱਪੀ ਆ, ਲੱਭਦਿਆਂ।
ਲਬਦਿਆਂ।
ਹਾਂ, ਸੌਖਾ ਸਮਝ ਲੱਗੀ ਨਾ?
ਹਾਂਜੀ।
ਕਿਵੇਂ ਲੱਗੀ ਆ? ਲੱਲਾ ਬੱਬਾ, ਧੱਦੇ ਸਿਹਾਰੀ ਆ, ਜਿਹੜਾ ਜਈਆ ਲੱਗਾ ਇਹਨੇ ਐੜਾ ਬਣ ਜਾਣਾ, ਇਹ ਟਿੱਪੀ ਐੜੇ ਤੇ ਪੈ ਜਾਣੀ ਹੈ, ਲੱਭਦਿਆਂ।
ਲਬਦਿਆਂ।
ਹਾਂ, ਹੁਣ ਤੁਹਾਨੂੰ ਦੱਸਦੇ ਆ, ਦੁਰਲੱਭੰ ਇੱਥੇ ਜਮਕੀ ਲਾਉਣੀ ਹੈ। ਜਮਕੀ ਦਾ ਮਤਲਬ ਹੁੰਦਾ ਕਿ ਅੱਧਾ ਵਿਸਰਾਮ। ਠੀਕ ਆ?
ਠੀਕ ਹੈ।
ਦੁਰਲੱਭੰ ਏਕ ਭਗਵਾਨ ਨਾਮਹਿ, ਇੱਥੇ ਆਣ ਕੇ ਰੁਕਣਾ ਹੈ, ਠਹਿਰਾਓ ਇੱਥੇ ਦੇਣਾ ਨਾਮਹਿ ਤੇ। ਨਾਨਕ ਲਬਦਿਆਂ ਸਾਧ ਸੰਗ ਕਿਰਪਾ ਪ੍ਰਭੰ, ਇਸ ਨੂੰ ਪ੍ਰਭੰ ਉਚਾਰਨ ਕਰਨਾ ਹੈ, ਪ੍ਰਭੰ।
ਪ੍ਰਭੰ।
ਹਾਂ, ਤੁਹਾਨੂੰ ਸਾਰੀਆਂ ਪੰਕਤੀਆਂ ਦਾ ਸਾਰਿਆਂ ਦਾ ਪਤਾ ਲੱਗ ਗਿਆ?
ਹਾਂਜੀ।
ਵਿਸਰਾਮਾਂ ਦਾ ਪਤਾ ਲੱਗ ਗਿਆ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।